ਨਮਸਕਾਰ ਦੋਸਤੋ, NN Bharat news channel ਤੋਂ ਮੈਂ ਤੁਹਾਡਾ ਆਪਣਾ ਰਜੇਸ਼ ਅਗਰਵਾਲ। ਦੋਸਤੋ, ਅੱਜ ਰਾਜਪੁਰਾ ਵਿਖੇ ਪਹੁੰਚੇ ਤੇ ਤੁਹਾਨੂੰ ਦਿਖਾਉਂਦੇ ਹਾਂ ਦੁਰਗਾ ਕਲੋਨੀ ਦੇ ਨਾਲ ਲੱਗਦੀ ਰੋਡ ਦਾ ਮਾੜਾ ਹਾਲ। ਤਾਂ ਤੁਸੀਂ ਦੇਖ ਸਕਦੇ ਹੋ ਵੀ ਕਿਆ ਸੁੰਦਰ ਨਜ਼ਾਰਾ ਹੈ। ਤੁਹਾਡੇ ਘੁੰਮਣ ਲਈ ਕਿਆ ਕਿਆ ਚੀਜ਼ਾਂ ਜਿਹੜੀਆਂ ਹੈ ਇੱਥੇ ਦਿਖਾਈਆਂ ਜਾ ਰਹੀਆਂ। ਕੂੜੇ ਦੇ ਢੇਰ, ਗੋਬਰ, ਗੰਦਾ ਪਾਣੀ, ਹੋਰ ਤਰ੍ਹਾਂ ਦੀ ਕਈ ਤਰ੍ਹਾਂ ਦੀ ਗੰਦਗੀ ਤੁਹਾਨੂੰ ਦਿਖਾਈ ਜਾ ਰਹੀ ਹੈ। ਇਸ ਤੋਂ ਇਲਾਵਾ ਤੁਹਾਨੂੰ ਹੋਰ ਵੀ ਬੜੀਆਂ ਐਸੀਆਂ ਚੀਜ਼ਾਂ ਦੇਖਣ ਨੂੰ ਮਿਲਣਗੀਆਂ ਜਿਹੜੀਆਂ ਕਿ ਤੁਹਾਨੂੰ ਕਿਸੇ ਘੁੰਮਣ ਫਿਰਨ ਵਾਲੀਆਂ ਥਾਂ ਤੇ ਨਹੀਂ ਮਿਲਦੀਆਂ। ਤਾਂ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਵੀ ਸਾਡੀ ਗਊ ਮਾਤਾ, ਜਿਹਨੂੰ ਅਸੀਂ ਆਪਣੀ ਮਾਂ ਦਾ ਦਰਜਾ ਦਿੱਤਾ ਹੋਇਆ ਹੈ, ਉਸ ਦੀ ਹਾਲਤ ਦੇਖੋ। ਉਹਦੇ ਖਾਣ ਪੀਣ ਦਾ ਪ੍ਰਬੰਧ ਵੀ ਅਸੀਂ ਬੜੇ ਜੋਰਾਂ ਸ਼ੋਰਾਂ ਨਾਲ ਕੀਤਾ ਹੋਇਆ ਹੈ ਵੀ ਖੁੱਲ੍ਹਾ ਖਾ, ਖੁੱਲ੍ਹਾ ਦੁੱਧ ਦੇ, ਕੋਈ ਚੱਕਰ ਨਹੀਂ ਹੈ। ਇਹ ਮਾਤਾ ਜੋ ਵੀ ਖਾ ਰਹੀ ਹੈ ਤਾਂ ਇਸ ਖਾਣ ਨਾਲ ਇਹ ਮਰ ਵੀ ਸਕਦੀ ਹੈ ਦੋਸਤੋ, ਕਿਉਂਕਿ ਇਹ ਸਾਰੀ ਪਲਾਸਟਿਕ, ਜ਼ਹਿਰੀਲੀਆਂ ਚੀਜ਼ਾਂ ਜਿੰਨੀਆਂ ਵੀ ਉਰੇ ਪਈਆਂ ਨੇ, ਉਹ ਸਾਰੀਆਂ ਖਾ ਰਹੀ ਹੈ, ਜਦੋਂ ਕਿ ਇਹਦੇ ਖਾਣ ਲਈ ਹਰੇ ਘਾਹ ਦੀ ਲੋੜ ਹੈ, ਸਾਫ਼ ਸੁਥਰੀ ਹਰੀ ਚੀਜ਼ ਦੀ ਲੋੜ ਹੈ। ਪਰ ਅਸੀਂ ਇਹਨੂੰ ਖਾਣ ਨੂੰ ਕੀ ਦੇ ਰਹੇ ਹਾਂ? ਗੰਦ। ਨਗਰ ਕੌਂਸਲ ਇਸ ਦਾ ਬਕਾਇਦਾ ਲੋਕਾਂ ਤੋਂ ਕਾਊ ਸੈਸ ਵੀ ਲੈ ਰਹੀ ਹੈ, ਪਰ ਉਸ ਕਾਊ ਸੈਸ ਦਾ ਕੋਈ ਵੀ ਇਸਤੇਮਾਲ ਸਹੀ ਤਰੀਕੇ ਨਾਲ ਨਹੀਂ ਹੋ ਰਿਹਾ, ਬਲਕਿ ਉਹ ਕਾਊ ਸੈਸ ਕਿੱਥੇ ਜਾ ਰਿਹਾ ਹੈ, ਇਹ ਵੀ ਆਪਣੇ ਆਪ 'ਚ ਇੱਕ ਸਵਾਲ ਹੈ। ਵਿਧਾਇਕ ਨੀਨਾ ਮਿੱਤਲ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਉਸ ਕਾਊ ਸੈਸ ਦਾ ਸਹੀ ਇਸਤੇਮਾਲ ਕਰਦੇ ਹੋਏ ਗਊ ਮਾਤਾਵਾਂ ਨੂੰ ਉਹਨਾਂ ਦੇ ਘਰ ਪਹੁੰਚਾਇਆ ਜਾਵੇ। ਧੰਨਵਾਦ।